ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਅੱਜ ਅਸੀਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ ਕਾਲੇ ਰੰਗ ਦਾ ਸੂਟ ਆ, ਵੀ ਕਾਲੇ ਰੰਗ ਦੇ ਸੂਟ ਉੱਤੇ ਆਪਾਂ ਛਾਪਾ ਕਿਸ ਤਰੀਕੇ ਨਾਲ ਉਤਾਰ ਸਕਦੇ ਹਾਂ, ਕਿਉਂਕਿ ਕਾਲੇ ਰੰਗ ਦੇ ਸੂਟ ਉੱਤੇ ਜਿਹੜਾ ਨੀਲ ਦਾ ਛਾਪਾ ਹੁੰਦਾ ਉਹ ਬਿਲਕੁਲ ਵੀ ਨਹੀਂ ਦਿੰਦਾ। ਤੇ ਕਾ ਇਹਦੇ ਉੱਤੇ ਛਾਪਾ ਉਤਾਰਨ ਦਾ ਕੀ ਤਰੀਕਾ ਵੀ ਜਿਹੜਾ ਇਹਦੇ ਉੱਤੇ ਛਾਪਾ ਉਤਾਰ ਕੇ ਡਿਜ਼ਾਈਨ ਬਿਲਕੁਲ ਵਧੀਆ ਤਰੀਕੇ ਨਾਲ ਦਿਖੇ ਤੇ ਉਸ ਤੋਂ ਬਾਅਦ ਆਪਾਂ ਉਹਦੇ ਉੱਤੇ ਕਢਾਈ ਕਰ ਸਕੀਏ। ਇੱਕ ਤਾਂ ਤੁਹਾਨੂੰ ਤਰੀਕਾ ਦਿਖਾਵਾਂਗੇ ਵੀ ਕਾਲੇ ਰੰਗ ਉੱਤੇ ਆਪਾਂ ਛਾਪਾ ਕਿਸ ਤਰੀਕੇ ਨਾਲ ਉਤਾਰ ਸਕਦੇ ਹਾਂ, ਤੇ ਇੱਕ ਤੁਹਾਨੂੰ ਇਹਦਾ ਡਿਜ਼ਾਈਨ ਦਿਖਾਵਾਂਗੇ ਵੀ ਜਿਹੜੀ ਇਹਦੇ ਉੱਤੇ ਕਢਾਈ ਹੋਊਗੀ ਵੀ ਉਹ ਕਿੱਦਾਂ ਦੀ ਕਢਾਈ ਹੋਈ ਆ ਤੇ ਕਾਲੇ ਸੂਟ ਉੱਤੇ ਕਢਾਈ ਕੀਤੀ ਹੋਈ ਕਿੱਦਾਂ ਦੀ ਲੱਗਦੀ ਆ। ਤੁਸੀਂ ਕਮੈਂਟ ਕਰਕੇ ਦੱਸਿਓ ਸਾਨੂੰ ਵੀ ਜਿਹੜੀ ਅਸੀਂ ਕਢਾਈ ਦਿਖਾਵਾਂਗੇ ਤੇ ਤਰੀਕਾ ਦਿਖਾਵਾਂਗੇ ਤੁਹਾਨੂੰ ਕਿੱਦਾਂ ਦਾ ਲੱਗਿਆ। ਤੇ ਸਾਰੀ ਵੀਡੀਓ ਦੇਖਿਓ, ਸਕਿੱਪ ਨਾ ਕਰਿਓ। ਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਉਹ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਦੱਬਿਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਵੀ ਕਰਿਓ। ਚਲੋ ਜੀ, ਆਪਾਂ ਦੇਖਦੇ ਹਾਂ ਕੀ ਤਰੀਕਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਣੇ ਕੋਲ ਆਇਆ ਇੱਕ ਬਲੈਕ ਸੂਟ, ਤੇ ਇਹਦੇ ਤੇ ਆਪਾਂ ਨੇ ਕਢਾਈ ਕਰਨੀ ਹੈ ਬਲੈਕ ਸੂਟ ਦੇ ਉੱਪਰ। ਇਹ ਤੇ ਆਪਾਂ ਨੇ ਘੇਰੇ ਦਾ ਡਿਜ਼ਾਈਨ ਬਣਾਉਣਾ, ਤੇ ਅੱਜ ਆਪਾਂ ਇਹਨੂੰ ਟਰੇਸ ਕਰਾਂਗੇ, ਤੁਹਾਨੂੰ ਦਿਖਾਵਾਂਗੇ ਵੀ ਇਹਦੇ ਤੇ ਆਪਾਂ ਕਿਸ ਤਰ੍ਹਾਂ ਟਰੇਸ ਕਰ ਸਕਦੇ ਹਾਂਗੇ। ਤੇ ਤੁਸੀਂ ਦੇਖਿਓ। ਤੇ ਆਪਾਂ ਨਿਸ਼ਾਨੀਆਂ ਲਾ ਰਹੇ ਹਾਂ ਹੁਣ ਇਹਦੇ ਤੇ। ਤੇ ਇਹਦੇ ਘੇਰੇ ਦਾ ਡਿਜ਼ਾਈਨ ਹੈ ਤੇ ਬਾਹਾਂ ਦਾ ਡਿਜ਼ਾਈਨ ਕਰਨਾ ਆਪਾਂ ਨੇ। ਤੇ ਆਪਾਂ ਤਿੰਨ ਇੰਚ ਘੇਰੇ ਦਾ ਕੱਪੜਾ ਨੀਚੋਂ ਛੱਡਾਂਗੇ ਤੇ ਬਾਕੀ ਢਾਈ ਢਾਈ ਇੰਚ ਆਪਾਂ ਇਹਦੇ ਸਾਈਡਾਂ ਤੋਂ ਰੱਖਦੇ ਹੁੰਦੇ ਹਾਂ, ਤੇ ਤਿੰਨ ਇੰਚ ਆਪਾਂ ਨੀਚੇ ਘੇਰੇ ਵਾਲੀ ਸਾਈਡ ਰੱਖਦੇ ਹੁੰਦੇ ਹਾਂ। ਤੇ ਇਸ ਤਰ੍ਹਾਂ ਆਪਾਂ ਇਹਦੇ ਤੇ ਨਿਸ਼ਾਨੀਆਂ ਲਾ ਕੇ ਹੈ ਨਾ ਚੌਕ ਨਾਲ। ਤੇ ਬਾਕੀ ਆਪਾਂ ਸਾਰੀ ਵੀਡੀਓ ਤੁਸੀਂ ਧਿਆਨ ਨਾਲ ਦੇਖਿਓ ਵੀ ਆਪਾਂ ਕਿਵੇਂ ਕਿਵੇਂ ਇਹਦੇ ਤੇ ਨਿਸ਼ਾਨੀਆਂ ਲਾ ਰਹੇ ਹਾਂ ਤੇ ਕਿਵੇਂ ਇਹਨੂੰ ਆਪਾਂ ਟਰੇਸ ਕਰਾਂਗੇ। ਇਸ ਤਰ੍ਹਾਂ ਆਪਾਂ ਘੇਰੇ ਦੀ ਸਿੱਧੀ ਨਿਸ਼ਾਨੀ ਲਾ ਲਾਂਗੇ, ਕਿਉਂਕਿ ਡਿਜ਼ਾਈਨ ਇਹ ਜਿਹੜਾ ਘੇਰੇ ਦਾ ਡਿਜ਼ਾਈਨ ਹੈ, ਤੁਹਾਨੂੰ ਇਹਦੇ 'ਚ ਪਤਾ ਲੱਗੂਗਾ ਵੀ ਆਪਾਂ ਟਰੇਸ ਕਿਵੇਂ ਕਰਨੀ ਹੈ ਇਹਦੇ 'ਤੇ, ਵੀ ਬਲੈਕ ਸੂਟ ਦੇ ਉੱਪਰ ਆਪਾਂ ਕਿਵੇਂ ਟਰੇਸ ਕਰ ਸਕਦੇ ਹਾਂ। ਤੇ ਇਹ ਆਪਣੀਆਂ ਆ ਗਈਆਂ ਬਾਹਾਂ, ਇੱਧਰਲੀ ਸਾਈਡ ਆਪਾਂ ਬਾਹਾਂ 'ਤੇ ਨਿਸ਼ਾਨੀ ਲਾਵਾਂਗੇ। ਤੁਸੀਂ ਵੀ ਇਸੇ ਤਰ੍ਹਾਂ ਦੀ ਡਿਜ਼ਾਈਨਿੰਗ ਕਰ ਸਕਦੇ ਹੋ, ਬਲੈਕ ਸੂਟ 'ਤੇ ਇਸ ਤਰ੍ਹਾਂ ਟਰੇਸ ਕਰ ਸਕਦੇ ਹੋ। ਜੇ ਕਿਸੇ ਨੇ ਵੀ ਇਹ ਡਿਜ਼ਾਈਨ ਕਰਨਾ ਹੋਵੇ ਤਾਂ ਤੁਸੀਂ ਇਹ ਡਿਜ਼ਾਈਨ ਵੀ ਸਾਡੇ ਵੀਡੀਓ ਤੋਂ ਟਰੇਸ ਉਤਾਰ ਸਕਦੇ ਹੋਗੇ। ਬਹੁਤ ਸੋਹਣਾ ਡਿਜ਼ਾਈਨ ਬਣਾਵਾਂਗੇ ਆਪਾਂ ਇਹਦਾ। ਤੇ ਲਾਸਟ ਤੱਕ ਤੁਸੀਂ ਵੀਡੀਓ ਨੂੰ ਜ਼ਰੂਰ ਦੇਖਿਓ, ਕਿਉਂਕਿ ਲਾਸਟ 'ਤੇ ਆਪਾਂ ਨੇ ਇਹਦੀ ਪੂਰੀ ਕਢਾਈ ਦਾ ਡਿਜ਼ਾਈਨ ਪਿੱਛੇ ਬਣਿਆ ਹੋਏ ਦਾ ਪੂਰਾ ਪਾਇਆ ਵੀਡੀਓ 'ਚ ਵੀ ਕਿਵੇਂ ਦਾ ਡਿਜ਼ਾਈਨ ਇਹ ਬਣਿਆ ਹੈਗਾ। ਤਾਂ ਸਾਰੀ ਵੀਡੀਓ ਨੂੰ ਤੁਸੀਂ ਜ਼ਰੂਰ ਦੇਖਿਓ। ਤੇ ਸ਼ਾਰਟ ਵੀ ਆਪਾਂ ਪਾਵਾਂਗੇ ਇਸ ਦੀ ਸੂਟ ਦੀ, ਤੇ ਉਹ ਸ਼ਾਰਟ ਵੀ ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਦਾ ਡਿਜ਼ਾਈਨ ਆਪਾਂ ਨੇ ਤਿਆਰ ਕੀਤਾ ਇਹ ਬਲੈਕ ਸੂਟ ਦੇ ਉੱਪਰ। ਇਹ ਇੱਕ ਪਾਰਟੀ ਵੀਅਰ ਸੂਟ ਆਪਾਂ ਰੈਡੀ ਕੀਤਾ, ਮਤਲਬ ਜੇ ਪਾਰਟੀ 'ਤੇ ਹੀ ਪਾ ਸਕਦੇ ਹਾਂ ਆਪਾਂ, ਵੈਸੇ ਵੀ ਆਪਾਂ ਨੇ ਜੇ ਕਿਸੇ ਹੋਰ ਫੰਕਸ਼ਨ ਵਗੈਰਾ 'ਤੇ ਪਾਉਣਾ ਹੋਵੇ, ਜਿਵੇਂ ਲੋਹੜੀ ਵਗੈਰਾ 'ਤੇ ਪਾਉਣਾ ਹੋਵੇ, ਉਹ ਵੀ ਪਾਰਟੀ ਹੋਈ ਹੋ ਗਈ ਹੈ ਨਾ, ਵੀ ਉਹਦੇ 'ਤੇ ਆਪਾਂ ਪਾ ਸਕਦੇ ਹਾਂ। ਇਹ ਆਪਣਾ ਬਾਹਾਂ ਦਾ ਆਪਣੇ ਲਾ ਲਿਆ ਜੀ ਤੇਰ੍ਹਾਂ ਇੰਚ ਦੀ ਨਿਸ਼ਾਨੀ, ਸਾਢੇ ਛੇ ਇੰਚ ਤਿਆਰ ਕਰਨੀ ਸੀ ਇਹ ਬਾਂਹ ਤੇ ਢਾਈ ਇੰਚ ਆਪਾਂ ਨੀਚੋਂ ਫੋਲਡਿੰਗ ਵਾਸਤੇ ਛੱਡਿਆ। ਇਹਦੇ ਬਾਹਾਂ ਤੇ ਕੱਟ ਵਰਕ ਦੇ ਨਾਲ ਫਲਾਵਰ ਨੇ ਤੇ ਬਾਕੀ ਘੇਰੇ ਦਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ। ਤੇ ਇਹ ਹੈ ਜੀ ਆਪਣੇ ਕੋਲ ਚੂਨਾ, ਇਹਦੇ ਵਿੱਚ ਆਪਾਂ ਨੇ ਤਾਰਪੀਨ ਦਾ ਤੇਲ ਪਾਇਆ ਹੋਇਆ ਤੇ ਇਹਦੇ 'ਚ ਆਪਾਂ ਕਿੰਨਾ ਕੁ ਤੇਲ ਪਾਉਣਾ ਹੈ ਉਹ ਤੁਸੀਂ ਦੇਖ ਸਕਦੇ ਹੋ ਵੀ ਇੰਨਾ ਕੁ ਆਪਾਂ ਤੇਲ ਪਾਉਣਾ ਤੇ ਬਾਕੀ ਚੂਨਾ ਪਾਉਣਾ, ਕਿਉਂਕਿ ਜੇ ਜ਼ਿਆਦਾ ਆਪਾਂ ਸਖਤ ਰੱਖਾਂਗੇ ਤਾਂ ਉਹਦੇ ਨਾਲ ਛਾਪਾ ਵਧੀਆ ਨਹੀਂ ਆਉਂਦਾ। ਤੇ ਇਹਨੂੰ ਆਪਾਂ ਨਿਚੋੜ ਕੇ ਜਮ੍ਹਾਂ ਕੱਪੜੇ ਨੂੰ ਫੇਰ ਇਹਦੇ 'ਤੇ ਟਰੇਸ ਆਪਾਂ ਉਤਾਰਨੀ ਹੈ। ਤੇ ਇਸ ਤਰ੍ਹਾਂ ਆਪਾਂ ਡਿਜ਼ਾਈਨ ਇਹਦਾ ਹਾਫ ਡਿਜ਼ਾਈਨ ਘੇਰੇ ਦਾ ਬਣਾਇਆ ਹੋਇਆ ਆਪਾਂ ਨੇ, ਟਰੇਸ ਕੀਤੀ ਹੋਈ ਹੈ। ਤੇ ਹਾਫ ਡਿਜ਼ਾਈਨ ਆਪਾਂ ਇੱਕ ਵਾਰ 'ਚ ਅੱਧੇ ਘੇਰੇ ਦਾ ਇੱਕ ਵਾਰ ਬਣਾਵਾਂਗੇ ਡਿਜ਼ਾਈਨ ਤੇ ਅੱਧੇ ਦਾ ਆਪਾਂ ਦੂਸਰੀ ਸਾਈਡ। ਤੁਸੀਂ ਸਾਰਾ 'ਚ ਦੇਖਿਓ ਡਿਜ਼ਾਈਨ ਵੀ ਕਿਵੇਂ ਕਿਵੇਂ ਆਪਾਂ ਟਰੇਸ ਉਤਾਰ ਰਹੇ ਹਾਂ। ਤੇ ਇਸ ਤਰ੍ਹਾਂ ਆਪਾਂ ਨੇ ਰੱਖ ਲਿਆ। ਤੇ ਕਈ ਵਾਰ ਆਪਾਂ ਨੂੰ ਹੱਥ ਰੱਖਣ 'ਚ ਪ੍ਰੋਬਲਮ ਆਉਂਦੀ ਹੈ ਤਾਂ ਪੈਰ ਵੀ ਆਪਾਂ ਰੱਖ ਕੇ ਉਹ ਕਰ ਸਕਦੇ ਹਾਂ, ਕਿਉਂਕਿ ਇੱਕ ਹੱਥ ਨਾਲ ਵੀਡੀਓ ਬਣਾ ਰਹੇ ਸੀ ਤਾਂ ਇਸ ਕਰਕੇ ਇੱਕ ਸਾਈਡ 'ਤੇ ਪੈਰ ਰੱਖਣਾ ਦੀ ਕੋਸ਼ਿਸ਼ ਕੀਤੀ ਪਰ ਰੱਖਿਆ ਨਹੀਂ ਗਿਆ ਸਾਡੇ ਤੋਂ। ਤੇ ਚਲੋ ਆਪਾਂ ਹੌਲੀ ਹੌਲੀ ਇਹ ਛਾਪ ਲਿਆ ਸੂਟ ਇਸ ਤਰ੍ਹਾਂ ਕਰਕੇ। ਤੇ ਤੁਸੀਂ ਦੇਖ ਸਕਦੇ ਹੋ ਵੀ ਆਪਾਂ ਇਸ ਤਰ੍ਹਾਂ ਟਰੇਸ ਕਰੀਏ ਇਹਦੀ, ਕਿਉਂਕਿ ਇਹ ਕੰਮ ਆ ਜਿਹੜਾ ਇਹ ਦੋ ਜਾਣਿਆਂ ਤੋਂ ਹੀ ਸੈੱਟ ਆਉਂਦਾ ਕਿ ਜਦੋਂ ਡਿਜ਼ਾਈਨ ਵੱਡਾ ਹੁੰਦਾ, ਜੇ ਛੋਟਾ ਡਿਜ਼ਾਈਨ ਹੁੰਦਾ ਉਹ ਤਾਂ ਇਕੱਲਾ ਜਾਣਾ ਵੀ ਟਰੇਸ ਕਰ ਸਕਦਾ। ਤਾਂ ਇਸ ਕਰਕੇ ਅਸੀਂ ਦੋ ਜਾਣੀਆਂ ਇਹ ਕੰਮ ਕਰਦੇ ਹਾਂ, ਤਾਂ ਕਰਕੇ ਵੀ ਦੋ ਜਾਣਿਆਂ ਤੋਂ ਹੀ ਇਹ ਕੰਮ ਟਰੇਸ ਵਾਲਾ ਸੈੱਟ ਆਉਂਦਾ ਗਾ। ਇਸ 'ਚ ਆਪਾਂ ਨੇ ਇਸ ਤਰ੍ਹਾਂ ਇਹਦਾ ਅੱਧਾ ਡਿਜ਼ਾਈਨ ਹਾਫ ਮਤਲਬ ਘੇਰੇ ਦਾ ਬਣਾ ਲਿਆ। ਤੇ ਹੁਣ ਆਪਾਂ ਇਹਨੂੰ ਟਰੇਸ ਕਰ ਰਹੇ ਹਾਂ ਤਾਰਪੀਨ ਦਾ ਤੇਲ ਤੇ ਚੂਨੇ ਦੇ ਨਾਲ। ਇਹ ਬਲੈਕ ਸੂਟ ਦੇ ਉੱਪਰ ਆਪਣਾ ਚੂਨਾ ਹੀ ਦਿਖਾਈ ਦਿੰਦਾ, ਨੀਲ ਦਾ ਜਿਹੜਾ ਟਰੇਸ ਹੁੰਦਾ ਉੱਤਰ ਤਾਂ ਜਾਂਦਾ, ਮਤਲਬ ਇਹਦੇ 'ਤੇ ਦਿਖਾਈ ਨਹੀਂ ਦਿੰਦਾ ਹੈਗਾ ਨੀਲ ਇਹਦੇ 'ਤੇ। ਇਸ ਕਰਕੇ ਇਹਦੇ 'ਤੇ ਵਾਈਟ ਚੀਜ਼ ਹੀ ਦਿਖਾਈ ਦਿੰਦੀ ਹੈ। ਅਸੀਂ ਵਾਈਟ ਚੂਨਾ ਹੀ ਯੂਜ਼ ਕਰਦੇ ਹਾਂ। ਉਹਦੇ ਲਈ ਆਪਾਂ ਨੂੰ ਚੂਨੇ ਦੇ ਵਿੱਚ ਤਾਰਪੀਨ ਦਾ ਤੇਲ ਚਾਹੀਦਾ ਗਾ। ਤੁਸੀਂ ਦੇਖ ਸਕਦੇ ਹੋ ਵੀ ਇਹ ਆਪਾਂ ਨੇ ਇਸ ਤਰ੍ਹਾਂ ਕਰਕੇ ਹੈ ਨਾ ਟਰੇਸ ਉਤਾਰੀ ਹੈ ਇਹਦੀ। ਤੇ ਇਸ ਤਰ੍ਹਾਂ ਇਹ ਦੇਖੋ ਤੁਸੀਂ, ਬਹੁਤ ਸੋਹਣਾ ਹੈ ਨਾ ਡਿਜ਼ਾਈਨ ਨਿਕਲ ਕੇ ਆਇਆ। ਤੇ ਇਸੇ ਤਰ੍ਹਾਂ ਹੀ ਆਪਾਂ ਦੂਸਰੀ ਸਾਈਡ ਆ ਜਿਹੜਾ ਹਾਫ ਆਪਣਾ ਰਹਿ ਗਿਆ ਹੈ ਨਾ ਸਾਈਡ ਘੇਰੇ ਦਾ, ਉਧਰਲੇ ਪਾਸੇ ਵੀ ਆਪਾਂ ਇਸੇ ਤਰ੍ਹਾਂ ਟਰੇਸ ਉਤਾਰ ਲਾਂਗੇ। ਤੇ ਆਪਾਂ ਨੇ ਹਾਫ ਡਿਜ਼ਾਈਨ ਇਹ ਰੈਡੀ ਕੀਤਾ ਹੋਇਆ ਸੀ, ਇਸ ਕਰਕੇ ਹਾਫ ਘੇਰੇ ਦਾ ਹਾਫ ਲਗਾ ਕੇ ਨਿਸ਼ਾਨ ਵਿਚਾਲੇ ਦਾ ਹੈ ਨਾ, ਤਾਂ ਅੱਧਾ ਡਿਜ਼ਾਈਨ ਉੱਧਰਲੀ ਸਾਈਡ 'ਤੇ ਅੱਧਾ ਡਿਜ਼ਾਈਨ ਉੱਧਰਲੀ ਸਾਈਡ। ਕਈ ਵਾਰ ਆਪਣੇ ਲਵੇ ਹੈ ਨਾ ਟਰੇਸ ਪੇਪਰ ਦੀ ਘਾਟ ਹੋ ਜਾਂਦੀ ਹੈ, ਜਾਂ ਕਈ ਵਾਰ ਐਂ ਹੁੰਦਾ ਵੀ ਸਾਰਾ ਡਿਜ਼ਾਈਨ ਛਾਪਣ ਨਾਲੋਂ ਵੀ ਸੇਮ ਡਿਜ਼ਾਈਨ ਬਣਾਉਣਾ ਹੁੰਦਾ ਆਪਾਂ ਨੇ, ਤਾਂ ਹਾਫ ਡਿਜ਼ਾਈਨ ਕਰ ਲੈਂਦੇ ਹੁੰਦੇ ਹਾਂ। ਤਾਂ ਉਹੀ ਡਿਜ਼ਾਈਨ ਦੂਸਰੀ ਸਾਈਡ ਆਪਾਂ ਚੱਕ ਕੇ ਰੱਖ ਕੇ ਹੈ ਨਾ ਟਰੇਸ ਪੇਪਰ, ਤਾਂ ਦੂਸਰੀ ਸਾਈਡ ਆਪਾਂ ਬਣਾ ਸਕਦੇ ਹੁੰਦੇ ਹੈਗੇ। ਤੇ ਤੁਸੀਂ ਇਹ ਵੀਡੀਓ 'ਚ ਤੁਹਾਨੂੰ ਪਤਾ ਲੱਗ ਹੀ ਰਿਹਾ ਹੋਊਗਾ ਵੀ ਪਹਿਲਾਂ ਪੇਪਰ ਕਿਹੜੀ ਸਾਈਡ ਰੱਖਿਆ ਹੋਇਆ ਸੀ ਤੇ ਹੁਣ ਕਿਹੜੀ ਸਾਈਡ ਰੱਖਿਆ ਹੋਇਆ। ਇਸ ਤਰ੍ਹਾਂ ਸਾਰਾ ਡਿਜ਼ਾਈਨ ਆਪਣਾ ਪ੍ਰੋਪਰ ਰੈਡੀ ਹੋ ਜਾਂਦਾ ਹੈਗਾ। ਤਾਂ ਤੁਸੀਂ ਦੇਖ ਸਕਦੇ ਹੋ ਵੀ ਆਪਣਾ ਇਹ ਡਿਜ਼ਾਈਨ ਹੈ ਨਾ ਕਿੰਨਾ ਸੋਹਣਾ ਟਰੇਸ ਹੋਇਆ। ਅਤੇ ਬਾਕੀ ਤੁਸੀਂ ਸਾਰੀ ਵੀਡੀਓ ਨੂੰ ਜ਼ਰੂਰ ਦੇਖੋ, ਤੁਸੀਂ ਵੀਡੀਓ 'ਚ ਦੇਖੋਗੇ ਵੀ ਇਹ ਡਿਜ਼ਾਈਨ ਹੈ ਨਾ ਵੀ ਬਣ ਕੇ ਕਿੰਨਾ ਸੋਹਣਾ ਤਿਆਰ ਹੋਇਆ ਹੈਗਾ। ਅਤੇ ਇਹਦੇ 'ਚ ਕਲਰ ਕੰਬੀਨੇਸ਼ ਕੰਬੀਨੇਸ਼ਨ ਵੀ ਦੇਖੋਗੇ ਤੁਸੀਂ ਵੀ ਕਲਰ ਕਿੰਨੇ ਸੋਹਣੇ ਲੱਗਦੇ। ਬਾਕੀ ਬਲੈਕ ਸੂਟ ਹੈ, ਬਲੈਕ ਸੂਟ 'ਤੇ ਕਲਰ ਸਾਰੇ ਸੋਹਣੇ ਲੱਗਦੇ ਨੇ।
ਕਾਲਾ ਸੂਟ ਆ ਜੀ, ਤੇ ਪਹਿਲਾਂ ਛਾਪਾ ਦਾ ਦਿਖਾਇਆ ਸੀ ਤੁਹਾਨੂੰ ਵੀ ਛਾਪਾ ਕਾਲੇ ਸੂਟ ਤੇ ਨੀ ਨੀਲੇ ਨੀਲ ਦਾ ਉਤਰਦਾ ਨਹੀਂ, ਇਸ ਕਰਕੇ ਉਵੇਂ ਛਾਪਾ ਤਾਰਨਾ ਪੈਂਦਾ ਜਿਵੇਂ ਅਸੀਂ ਪਹਿਲਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ। ਤੇ ਉਹ ਛਾਪੇ ਦਾ ਜਿਹੜਾ ਛਾਪਾ ਤਾਰਿਆ ਸੀਗਾ, ਆਹ ਕਢਾਈ ਕੀਤੀ ਗਈ ਆ, ਆਹ ਘੇਰੇ ਤੇ ਕਢਾਈ ਕੀਤੀ ਗਈ ਆ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਡਿਜ਼ਾਈਨ ਆ, ਕਿੰਨਾ ਯੂਨੀਕ ਡਿਜ਼ਾਈਨ ਆ। ਤੇ ਬਾਕੀ ਕਾਲੇ ਸੂਟ ਉੱਤੇ ਨਾ ਇਹ ਕਢਾਈ ਜਿਹੜੀ ਕ ਕਰੀ ਆ ਰੰਗਾਂ ਦੀ, ਕਿੰਨੀ ਸੋਹਣੀ ਲੱਗ ਰਹੀ ਆ। ਤੇ ਆਹ ਬਾਹਾਂ ਦਾ ਡਿਜ਼ਾਈਨ ਆ ਗਿਆ, ਇੱਧਰ ਕੱਟ ਵਰਕ ਕੀਤਾ ਹੋਇਆ, ਤੇ ਆਹ ਦੂਜੀ ਬਾਂਹ ਦਾ ਡਿਜ਼ਾਈਨ ਆ ਗਿਆ ਤੇ ਨਾਲ ਕੱਟ ਵਰਕ। ਤੇ ਆਹ ਜਿਹੜਾ ਨੀਚੇ ਜਾਲੀਦਾਰ ਡਿਜ਼ਾਈਨ ਕੀਤਾ ਹੋਇਆ, ਜਰੀ ਦਾ ਕੀਤਾ ਹੋਇਆ ਨਾ, ਤੇ ਆਹ ਉੱਤੇ ਫੁੱਲ ਆ ਗਏ। ਲਾਈਟ ਰੰਗ ਵਰਤਿਆ ਗਿਆ ਇਹਨਾਂ ਵਿੱਚ, ਲਾਈਟ ਰੰਗ ਕਰਕੇ ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਡਿਜ਼ਾਈਨ ਕਿੱਦਾਂ ਦਾ ਲੱਗਿਆ ਇਹ। ਮੈਂ ਤੁਹਾਨੂੰ ਉੱਤੋਂ ਦਿਖਾ ਦਿੰਦਾ। ਸੂਟ ਬਣ ਕੇ ਪਾਇਆ ਹੋਇਆ ਇਹ ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਸਾਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਹਾਂਜੀ, ਤੁਹਾਨੂੰ ਤਰੀਕਾ ਵਧੀਆ ਲੱਗਿਆ ਤੇ ਜੋ ਮੈਂ ਡਿਜ਼ਾਈਨ ਦਿਖਾਇਆ ਅਖੀਰ ਦੇ ਵਿੱਚ, ਉਹ ਤੁਹਾਨੂੰ ਕਿੱਦਾਂ ਦਾ ਲੱਗਿਆ, ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਡਿਜ਼ਾਈਨ ਵਧੀਆ ਲੱਗਿਆ, ਪਸੰਦ ਆਇਆ ਤੁਹਾਡੇ ਡਿਜ਼ਾਈਨ। ਤੇ ਮੈਨੂੰ ਤਾਂ ਬਹੁਤ ਵਧੀਆ ਲੱਗਿਆ, ਕਿਉਂਕਿ ਕਾਲੇ ਸੂਟ ਉੱਤੇ ਨਾ ਲਾਈਟ ਰੰਗਾਂ ਦੀ ਕਢਾਈ ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਆ। ਤੇ ਜਿਹੜਾ ਜਰੀ ਦਾ ਟੱਚ ਦਿੱਤਾ ਹੋਇਆ ਵਿੱਚ ਹੈ ਨਾ, ਉਹ ਜਾਲੀ ਟਾਈਪ ਡਿਜ਼ਾਈਨ ਕਰਿਆ ਹੋਇਆ, ਉਹ ਵੀ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ। ਤੇ ਬਾਕੀ ਕਾਲੇ ਸੂਟ ਉੱਤੇ ਜਿਹੜਾ ਛਾਪਾ ਤਾਰਨ ਦਾ ਤਰੀਕਾ, ਉਹ ਵੀ ਤੁਹਾਨੂੰ ਵਧੀਆ ਲੱਗਿਆ। ਤੁਸੀਂ ਸਾਨੂੰ ਇਸ ਸੰਬੰਧੀ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਵੀ ਜ਼ਰੂਰ ਕਰਿਓ, ਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਜ਼ਰੂਰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਦੱਬਿਓ ਤੇ ਸ਼ੇਅਰ ਵੀ ਕਰਿਓ। ਜੇਕਰ ਕੋਈ ਗਲਤੀ ਹੋ ਗਈ ਹੋਵੇ ਤਾਂ ਛੋਟਾ ਵੀਰ ਸਮਝ ਕੇ ਉਹਨੂੰ ਮਾਫ ਕਰ ਦਿਓ। ਚਲੋ, ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।